ਕੀ ਹੈ ਜਿਹਾ ਭਗਵੰਤ ਮਾਨ ਚ?
ਕੀ ਐ ਸਾਨੂੰ ਥੋਗਾ ਮੋਟਰਾਂ ਦਿਨੇ ਲਾਈਟ ਆਉਂਦੀ ਐ ਤ- ਤੇਲ ਨਹੀਂ ਬਚਾਉਣਾ ਪੈਂਦਾ ਲੀਟਰ ਕਾਂਗਰਸ ਨੇ ਕਰਿਆ।
ਕਿਵੇਂ ਕਿਵੇਂ ਲੱਗਦਾ ਉਹ ਫੈਸਲਾ?
ਉਹਦਾ ਗਲਤ ਹੈ।
ਹਾਂਜੀ।
ਗਲਤ।
ਪੱਕਾ ਉਹਨਾਂ ਨੇ ਲੁੱਟ ਕੇ ਖਾ ਲਿਆ ਸਾਰਾ।
ਹਾਂ
ਲੁੱਟ ਕੇ ਖਾ ਗਿਆ ਉਹ ਬਾਦਲ ਕੇ।
ਕੌਣ ਅੱਛਾ।
ਹਾਂ।
ਅੱਛਾ, ਮੈਨੂੰ ਇਹ ਦੱਸੋ, ਮੋਦੀ ਦਾ ਏਜੰਡਾ ਕੰਮ ਕਰੂਗਾ ਇੱਥੇ ਪੰਜਾਬ 'ਚ?
ਨਾ ਕਰਦਾ ਨਹੀਂ ਇੱਥੇ ਨਹੀਂ।
ਜਦੋਂ ਉਹਨਾਂ ਦਾ ਵਿਰੋਧ ਕਰਾਂਗੇ, ਸ਼ਹਿਰ 'ਚ ਵੀ ਨਹੀਂ ਵੜਨ ਦਿੰਦੇ।
ਅੱਛਾ।
ਹਾਂ।
ਭਗਵੰਤ ਮਾਨ ਜਿੱਤੂ।
ਭਗਵੰਤ ਮਾਨ ਤਾਂ ਹੈ ਹੀ ਨਹੀਂ ਜੀ ਇੱਥੇ।
ਹੈ ਹੀ ਨਹੀਂ ਆ, ਉਹਦੇ ਬੰਦੇ ਜਿੱਤਣਗੇ।
ਅੱਛਾ
ਕਹਿੰਦੇ ਉਹਦਾ ਪਿਓ ਮਰਵਾਇਆ ਖੁੱਡੀਆਂ।
ਹਾਂ ਬਾਦਲ ਕਿਆ ਨੇ
ਅੱਛਾ
ਉਹ ਤਾਂ ਤੇ
ਪੈਸਿਆਂ ਦੀ ਲੈ ਕੇ ਫੇਰ ਨੌਕਰੀ ਦੇ ਦੇ ਲਾਉਂਦੇ।
ਖਾ ਲਏ ਲੁੱਟ ਕੇ ਭੂੰਦੜ ਨੇ ਤੇ ਪਹਿਲਾਂ ਪੈਸੇ ਕਿ- ਕਹਿੰਦੇ ਕਿ ਜਮਾ ਕਰਾ, ਫੇਰ ਰੱਖਾਂਗੇ ਮੁਲਾਜ਼ਮ।
ਕਿਵੇਂ ਜੀ
ਅਕਾਲੀ ਦਲ ਤਾਂ ਯਾਰ ਅਸੀਂ ਤਾਂ ਗਿਣਦੀ ਨਹੀਂ ਉਹਨੂੰ ਵੀ ਚੰਗੀ ਹੈ ਨਾ, ਖਾ ਗਈ ਪੰਜਾਬ ਨੂੰ ਲੁੱਟ ਕੇ ਗੱਲ।
ਕਿਉਂ
ਫੇਰ ਹੀ ਬਦਲਾ ਜੇ ਸਿਆਣੇ ਜੀ ਬਦਲਾਅ ਕਰਿਆ।
ਹੂੰ
ਹਾਂ ਲੋਕ ਪੰਥ ਮੰਗਰੀ ਭੋਲੇ ਸੀ ਇਹ ਬਾਬੇ ਨਾਨਕ ਦੀ ਤੱਕੜੀ ਵਾਲੇ ਦੱਸ ਐਂ ਜੇ ਆਖੇ ਅਕਾਲੀ ਦੀ ਸਰਕਾਰ ਨਹੀਂ ਆਉਂਦੀ ਦੁਬਾਰੇ ਇਹ ਤਾਂ ਜ਼ੀਰੋ ਨੇ ਫਿਰ ਜ਼ੀਰੋ ਨੇ।
ਅੱਛਾ ਹਾਂਜੀ। ਅੱਛਾ
ਅੱਜ ਵਾਲੀ ਗੱਲ ਲਿਖ ਕੇ ਲੈ ਲਓ।
ਅੱਛਾ
ਇਹ ਮਤਲਬ ਆਹ ਦੂਜੇ ਲੀਡਰ ਪੁਰਾਣੇ ਕਾਂਗਰਸ ਦੇ ਅਕਾਲੀਆਂ ਨੂੰ ਭੰਡਣ ਦੇ ਮਾਰੇ ਕਹੀ ਜਾਂਦੇ ਨੇ, ਇਹਨਾਂ ਇਹਨਾਂ ਨੇ ਕਿ ਆਪ ਕਰਾਤੇ।
ਹੂੰ ਕਿਹੜੀ ਅੱਛਾ
ਗਦਾਰ ਹੋ ਗਈ ਉਹ ਵੀ ਚੰਗੀ ਸੀਗੀ ਕਾਂਗਰਸ। ਉਹ ਡਰਦੇ ਉੱਡ ਗਏ ਦੂਜੀ ਪਾਰਟੀ। ਪਹਿਲਾਂ ਘਪਲੇ ਕਰੇ ਸੀਗੇ ਘਪਲਿਆਂ ਦਾ ਇਹ ਇੱਕ ਦੂਜੇ ਦੇ ਵਿਰੋਧੀ ਹਰੇਕ ਹੀ ਹੈ ਜੜਦਾ ਹਰੇਕ ਨੂੰ ਪਤਾ।
ਹੂੰ ਹੂੰ
ਰੁਜ਼ਗਾਰ ਚਾਹੀਦਾ ਰੁਜ਼ਗਾਰ।
ਹੈ ਮੁਫਤ ਲੋਕ ਸਭਾ ਚੋਣਾਂ ਨੇ ਤੇ ਚਾਰੇ ਪਾਸੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਲੋਕਾਂ ਦੇ ਭਲੇ ਦੀ ਗੱਲ ਹੋਊਗੀ, ਪਾਰਲੀਮੈਂਟ 'ਚ ਮੁੱਦੇ ਚੁੱਕੇ ਜਾਣਗੇ ਪੰਜਾਬ ਦੇ ਭਲੇ ਨੂੰ ਲੈ ਕੇ। ਪੰਜਾਬ ਦੇ ਲੋਕਾਂ ਦਾ ਕੀ ਕਹਿਣਾ ਹੈ? ਮਾਨਸਾ ਦੇ ਪਿੰਡ ਭੈਣੀ ਬਾਘੇ ਪਹੁੰਚੇ ਹਾਂ, ਬਜ਼ੁਰਗ ਬੈਠੇ ਸੀ ਇੱਥੇ, ਜਦੋਂ ਗੱਲਬਾਤ ਕੀਤੀ ਕਹਿੰਦੇ ਗੱਲਾਂ ਵਾਸਤੇ ਹੀ ਬੈਠੇ ਆ ਅਸੀਂ, ਤੇ ਹੁਣ ਇਹਨਾਂ ਤੋਂ ਜਾਣਦੇ ਆ ਵੀ ਲੋਕਾਂ ਦੀ ਕੀ ਰਾਏ ਆ, ਲੋਕ ਕੀ ਚਾਹੁੰਦੇ ਨੇ। ਆ ਬਜ਼ੁਰਗ, ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ, ਪ੍ਰਚਾਰ ਚੱਲ ਪਿਆ?
ਅਸੀਂ ਤਾਂ ਦੇਖਦੇ ਹਾਂ ਵੀ ਵਧੀਆ ਸਰਕਾਰ ਆਵੇ ਕੋਈ।
ਅੱਛਾ।
ਹਾਂ, ਅੱਗੇ ਬਾਰੇ ਬਾਦਲ ਕਹਿੰਦੇ ਤੋਂ ਵੀ ਬਹੁਤ ਕੁਝ ਦੇਤਾ ਕਾਂਗਰਸ ਨੇ ਵੀ ਹੁਣ ਆਹ ਵਧੀਆ ਸੀ ਆਮ ਪਾਰਟੀ ਇਹਦੇ ਬਾਰੇ ਦੇਖਦੇ ਹਾਂ ਗਾਹਾਂ ਨੂੰ ਕੀ ਚੰਗਾ ਸੋਚਦਾ ਸਾਡੇ ਬਾਰੇ ਇੱਕ ਮਾੜਾ।
ਹੂੰ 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 ਬੜੇ ਕਹਿੰਦੇ ਆ ਬਦਲਾਅ ਦੇ ਨਾਂ ਤੇ ਲੁੱਟ ਲਿਆ ਪੰਜਾਬ।
ਨਹੀਂ, ਲੁੱਟਿਆ ਨਹੀਂ, ਲੋਕਾਂ ਨੇ ਆਪ ਹੀ ਬਦਲਾਅ ਤਾਂ ਕਰਿਆ।
ਅੱਛਾ।
ਇਹਨਾਂ ਤੋਂ ਅੱਕ ਕੇ ਕਰਿਆ।
ਕਿਹਨਾਂ ਤੋਂ?
ਬਾਦਲ ਕਿਆਂ ਤੋਂ ਤੇ ਕਾਂਗਰਸ ਤੋਂ।
ਅੱਛਾ।
ਅੱਕ ਕੇ ਬਦਲਾ ਲਿਆ ਤਾਂ ਲੋਕਾਂ ਨੇ, ਨਹੀਂ ਵੀ ਕਿਹੜਾ ਜਿੱਤਦਾ ਸੀ ਫਿਰ।
ਬਾ- ਬਾਦਲ ਸਾਹਿਬ ਤਾਂ ਰੈਲੀ ਕਰਦੇ ਫਿਰਦੇ, ਕਹਿੰਦੇ ਪੰਜਾਬ ਬਚਾਵਾਂਗੇ।
ਬਾਦਲ ਤਾਂ ਸਾਰਾ ਕੁਝ ਹੀ ਕਰਦਾ ਫਿਰਦਾ ਉਹ ਤਾਂ।
ਹਾਂਜੀ।
ਉਹਦੇ ਆਖਣ ਨਾਲ ਕੁਝ ਨਹੀਂ ਬਣਦਾ ਹੈ।
ਅੱਛਾ।
ਹੂੰ ਹਾਂ।
ਅੱਛਾ
ਨਾ ਜੀ, ਆਪਾਂ ਤਾਂ ਕੋਈ ਬੋਲ ਨਹੀਂ ਸਕਦੇ।
ਕੀ ਨਾਮ ਕੀ ਹੈ ਤੁਹਾਡਾ?
ਹੈ ਮਹਿੰਦਰ ਸਿੰਘ।
ਨਾਮ ਕੀ ਹੈ ਮਹਿੰਦਰ ਜੀ, ਮੈਨੂੰ ਐ ਦੱਸੋ, ਵੋਟਾਂ ਪਾਤੀਆਂ, ਇੰਨੇ ਵਾਰ ਵੋਟਾਂ ਪਾਈਆਂ ਸਰ, ਤੁਸੀਂ ਐਮਪੀ ਵੀ ਬਣਾਏ, ਐਮਐਲਏ ਵੀ ਬਣਾਏ, ਕੋਈ ਚੰਗੀ ਲੱਗੀ ਪਾਰਟੀ ਜਿਹਨੇ ਪੰਜਾਬ ਦਾ ਭਲਾ ਕੀਤਾ ਹੈ?
ਹਾਂ, ਉਹ ਮ, ਭਾਈ ਸਾਨੂੰ ਤਾਂ ਅਕਾਲੀ ਪਾਰਟੀ ਚੰਗੀ ਲੱਗੀ।
ਅਕਾਲੀ ਚੰਗੀ ਲੱਗੀ?
ਹਾਂ ਹਾਂ।
ਆ ਨਾਲ ਬਾਬਾ ਕਹੀ ਨਾ ਅਕਾਲੀ ਮਾੜੇ ਨੇ।
ਹਾਂ, ਨਹੀਂ, ਇਹ ਤਾਂ ਆ- ਡੋਡੀ ਫਿਰ ਉਹ ਹੈ।
ਇਹ ਬੰਦੇ ਹੀ
ਹਾਂ
ਕਿਹੜੀ ਗੱਲੋਂ ਚੰਗੇ ਲੱਗੇ?
ਗੱਲ ਹੀ ਦੱਸ
ਹਾਂ।
ਕਿਹੜੀ ਗੱਲੋਂ?
ਇਹ ਮੈਂ ਤਾਂ ਬੁਢੇਪਾ ਪੁਲਿਸ ਨੂੰ ਉਹਨਾਂ ਨੇ ਬਣਾਈ ਹੈ।
ਠੀਕ ਹੈ ਜੀ।
ਹਾਂ ਹਾਂ ਹੂੰ।
ਠੀਕ ਹੈ। ਤੇ ਬਜ਼ੁਰਗੋ, ਤੁਸੀਂ ਦੱਸੋ ਵੀ ਹੁਣ ਤੱਕ ਵੋਟਾਂ ਪਾਈਆਂ, ਕਿਸੇ ਦੀ ਵੋ- ਕਿਸੇ ਨੂੰ ਵੋਟ ਪਾਈ ਰਾਸ ਆਈ ਆ?
ਰਾਤ ਆ ਹੁਣ ਆਈ ਹੈ ਹੁਣ ਵਾਲੀ ਸਰਕਾਰ ਨੂੰ।
ਹਾਂਜੀ।
ਹੁਣ ਵਾਲੀ ਸਰਕਾਰ ਹੈ ਜਿਹੜੀ।
ਅਕਾਲੀ ਕਾਂਗਰਸੀ?
ਨਾ, ਭਗਵੰਤ ਮਾਨ।
ਹਾਂਜੀ।
ਭਗਵੰਤ ਮਾਨ।
ਕੀ ਹੈ ਇਹ ਜਿਹਾ ਭਗਵੰਤ ਮਾਨ ਚ?
ਕੀ ਹੈ ਸਾਨੂੰ ਥੋਗਾ ਮੋਟਰਾਂ ਦਿਨੇ ਲਾਈਟ ਆਉਂਦੀ ਐ ਤ- ਤੇਲ ਨਹੀਂ ਬਚਾਉਣਾ ਪੈਂਦਾ ਲੀਟਰ।
ਹੂੰ
ਆ ਨੌਕਰੀ ਦੇ ਜਵਾਕ ਲੱਗੀ ਜਾਂਦੇ ਨੇ ਬਿਨਾਂ ਪੈਸਿਆਂ ਤੋਂ।
ਅੱਛਾ ਬਾਬਾ, ਇੱਕ ਇੱਕ ਸਵਾਲ ਹੈ ਵੀ ਬੱਸਾਂ 'ਚ ਜਨਾਨੀਆਂ ਨੂੰ ਫ੍ਰੀ ਕੀਤਾ ਔਰਤਾਂ ਨੂੰ ਉਹ ਕਿਵੇਂ ਕਿਵੇਂ ਲੱਗਦਾ ਉਹ ਫੈਸਲਾ?
ਇਹ ਤਾਂ ਕਾਂਗਰਸ ਨੇ ਕਰਿਆ। ਉਹਦਾ ਗਲਤ ਹੈ।
ਹਾਂਜੀ।
ਗਲਤ ਹੈ ਉਹਦਾ।
ਬਾਈ ਜੀ, ਕਿਵੇਂ ਦੇਖਦੇ ਹੋ ਫਿਰ ਲੋਕ ਲੋਕਾਂ ਦੇ ਵਿੱਚ ਆਉਂਦੇ ਆ ਹੁਣ ਪਹਿਲਾਂ ਕਦੇ ਆਏ ਆ?
ਠੀਕ ਹੈ ਜੀ ਠੀਕ ਹੈ ਜੀ ਨਾ ਜੀ।
ਹੈ?
ਪਹਿਲਾਂ ਨਹੀਂ ਆਏ ਕਦੇ।
ਪਹਿਲਾਂ ਲੈਂਦੇ ਸਰ?
ਨਾ।
ਅੱਛਾ, ਹੁਣ ਸਿਆਣੇ ਹੋਏ ਆ ਲੋਕ ਪਹਿਲਾਂ ਨਾਲੋਂ ਕਿ ਕਿਵੇਂ ਹੋ ਗਏ?
ਹਾਂ, ਸਿਆਣੇ ਤਾਂ ਹੈਗੇ ਜੀ। ਆ ਸਿਆਣੇ ਤਾਂ ਹੁਣ ਕਿਹੜਾ ਵੋਟਾਂ ਆਏ ਬਿਜਲੀ ਆਹ ਕਰੀ ਜਾਂਦੇ, ਫ੍ਰੀ ਕਰਤੀ।
ਕਿਹਨੇ?
ਇਹਨੇ ਵੈਸੇ ਭਗਵੰਤ ਮਾਨ ਨੇ।
ਪਹਿਲਾਂ ਵਾਲੀਆਂ ਪਾਰਟੀਆਂ?
ਪਹਿਲਾਂ ਵਾਲੀ ਵੀ ਠੀਕ ਸੀ, ਹੁਣ ਵਾਲੀ ਵੀ ਠੀਕ ਆ।
ਅੱਛਾ।
ਹਾਂ।
ਪਹਿਲਾਂ 8 ਘੰਟੇ ਕਹਿੰਦੇ ਹੁੰਦੇ, ਦਿੰਦੇ 5 ਘੰਟੇ ਲਾਈਟ, ਉਹ ਵੀ 2 ਘੰਟੇ ਆ ਗਈ 2 ਘੰਟੇ ਫਿਰ ਛੱਡ ਦਿੰਦੇ।
ਹੂੰ ਅੱਛਾ
ਹੁਣ 24 ਘੰਟੇ ਚੱਲਦੀ ਹੈ
ਹਾਂ ਹੁਣ 24 ਘੰਟੇ ਹੀ ਚੱਲਦੀ ਹੈ।
ਅੱਛਾ, ਮੈਨੂੰ ਇਹ ਦੱਸੋ ਵੀ ਧਰਮ ਦੇ ਨਾਂ ਤੇ ਰਾਜਨੀਤੀ ਕਰਨੀ ਚਾਹੀਦੀ ਹੈ?
ਨਹੀਂ, ਗਲਤ ਆ ਤਾਂ।
ਨਾ।
ਹਾਂਜੀ।
ਉਹਦਾ ਗਲਤ ਹੈ ਬਾਦਲ ਕਾ, ਉਹਨਾਂ ਨੇ ਲੁੱਟ ਕੇ ਖਾ ਲਿਆ ਸਾਰਾ ਪੰਜਾਬ ਕੋਲ।
ਹਾਂ ਅੱਛਾ ਮੋਦੀ ਦਾ ਏਜੰਡਾ ਕੰਮ ਕਰੂਗਾ ਇੱਥੇ ਮੋਦੀ ਦਾ ਏਜੰਡਾ ਹਾਂਜੀ।
ਖਾ ਗਿਆ ਲੁੱਟ ਕੇ ਬੱਸਾਂ ਬੁੱਸਾਂ ਬਣਾ ਗਿਆ ਬਹੁਤ ਜ਼ਿਆਦੇ ਉਹ ਲੁੱਟ ਕੇ ਖਾ ਗਿਆ ਉਹ ਬਾਦਲ ਕੇ।
ਕੌਣ? ਅੱਛਾ।
ਹਾਂ।
ਅੱਛਾ, ਮੈਨੂੰ ਇਹ ਦੱਸੋ, ਮੋਦੀ ਦਾ ਏਜੰਡਾ ਕੰਮ ਕਰੂਗਾ ਇੱਥੇ ਪੰਜਾਬ 'ਚ?
ਨਾ ਕਰਦਾ ਨਹੀਂ ਇੱਥੇ ਨਹੀਂ ਕਰਦਾ
ਮੋਦੀ ਨੂੰ ਤਾਂ ਵੋਟ ਵੀ ਨਹੀਂ ਪਾਉਂਦੇ।
ਹਾਂਜੀ
ਮੋਦੀ ਨੂੰ ਤਾਂ ਘੇਰਾਂਗੇ
ਇੱਕ ਵੋਟ ਵੀ ਨਹੀਂ ਪਾਉਂਦੇ ਮੋਦੀ ਨੂੰ ਤਾਂ, ਪਿੰਡ 'ਚ ਵੀ ਨਹੀਂ ਵੜਨ ਦਿੰਦੇ ਅਸੀਂ।
ਅੱਛਾ।
ਹਾਂ।
ਕਿਸਾਨੀ ਅੰਦੋਲਨ ਦਾ ਜ਼ਿੰਮੇਵਾਰ ਕਿਹਨੂੰ ਸਮਝਦੇ, ਕਿਹੜੀ ਪਾਰਟੀ ਨੂੰ
ਅਸੀਂ ਭਾ ਭਾਰਤ ਚ ਉਗਰਾਹਾਂ 'ਚ ਕੰਮ ਕਰਦਾ ਮੈਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ।
ਕਾਂਗਰਸ ਵੀ ਚੰਗੀ ਹੈ ਉਹਦੇ ਨਾਲੋਂ ਤਾਂ।
ਹਾਂਜੀ।
ਅਸੀਂ ਪਿੰਡ 'ਚ ਉਹਨਾਂ ਦਾ ਵਿਰੋਧ ਕਰਾਂਗੇ, ਸ਼ਹਿਰ 'ਚ ਵੀ ਨਹੀਂ ਵੜਨ ਦਿੰਦੇ।
ਅੱਛਾ।
ਹਾਂ।
ਅੱਛਾ, ਕਿਸਾਨੀ ਅੰਦੋਲਨ ਦਾ ਜ਼ਿੰਮੇਵਾਰ ਕਿਹਨੂੰ ਸਮਝਦੇ, ਕਿਹੜੀ ਪਾਰਟੀ ਨੂੰ
ਕਾਂਗਰਸ ਚੰਗੀ ਹੈ ਸੈਂਟਰ 'ਚ।
ਅੱਛਾ, ਕਾਂਗਰਸ ਚੰਗੀ ਆ ਅੱਛਾ ਅੱਛਾ, ਕਾਂਗਰਸ ਦੇ ਕੰਮ ਜਿਹੜੇ ਅ, ਪਹਿਲਾਂ ਸਰਕਾਰ 'ਚ ਹੋਏ ਉਹ ਵਧੀਆ ਲੱਗਦੇ ਆ?
ਹਾਂ ਹਾਂ ਵਧੀਆ ਨੇ 50 55 ਸਾਲ ਪਹਿਲਾਂ ਕਰੀ ਹੈ ਉਹਨਾਂ ਨੇ ਉਹ ਵਧੀਆ ਚੱਲਿਆ ਇਸ
ਹੂੰ
ਇਹਦੇ ਧੱਕੇਸ਼ਾਹੀ ਰਾਜ ਕਰਦਾ ਯਾਰ
ਜਗਾੜ ਹਾਂ
ਹੁਣ ਜੀਤ ਮਹਿੰਦਰ ਸਿੱਧੂ ਲੜ ਰਿਹਾ ਚੋਣ, ਕਿਵੇਂ ਲੱਗਦਾ?
ਉਹ ਨਹੀਂ ਜਿੱਤਦਾ।
ਹੈ ਜੀ?
ਨਾ।
ਕਾਰਨ ਕੀ ਹੈ?
ਕਾਰਨ ਕੀ ਹੈ ਉਹਦਾ, ਨਹੀਂ ਜਿੱਤਦਾ ਹੈਗਾ ਇੱਥੇ।
ਹੈ ਜੀ?
ਉਹ ਨਹੀਂ ਜਿੱਤਦਾ।
ਆਪਣੇ ਤਾਂ ਪਰ
ਇੱਥੇ ਆ ਭਗਵੰਤ ਮਾਨ ਜਿੱਤੂ।
ਭਗਵੰਤ ਮਾਨ ਤਾਂ ਹੈ ਹੀ ਨਹੀਂ ਜੀ ਇੱਥੇ।
ਹੈ ਹੀ ਨਹੀਂ ਆ, ਉਹਦੇ ਬੰਦੇ ਜਿੱਤਣਗੇ।
ਅੱਛਾ, ਉਹਦੇ ਬੰਦੇ ਜਿੱਤਣਗੇ ਬੰ- ਮਤਲਬ ਭਗਵੰਤ ਮਾਨ ਚੰਗਾ ਲੱਗਦਾ ਹੈ, ਜਿਵੇਂ ਹੁਣ ਗੁਰਮੀਤ ਖੁੱਡੀਆਂ ਹੈ ਉਹਦੇ ਬਾਰੇ ਨਹੀਂ ਪਤਾ।
ਹਾਂ। ਹਾਂ ਹਾਂ ਉਹ ਚੰਗਾ ਹੈ ਪਤਾ ਹੈ, ਵਧੀਆ ਬੰਦਾ
ਉਹਦੇ ਬਾਰੇ ਪਤਾ ਤਾਂ ਬਾਦਲ ਕਹਿੰਦੇ ਉਹਦਾ ਪਿਓ ਮਰਵਾਇਆ ਤਾਂ ਸੀ
ਹੈ ਜੀ।
ਵਧੀਆ ਬੰਦਾ ਹਾਂ ਬਾਦਲ
ਬਾਦਲ ਕਹਿੰਦੇ ਉਹਦਾ ਪਿਓ ਮਰਵਾਇਆ ਖੁੱਡੀਆਂ।
ਅੱਛਾ
ਕਿਆ ਨੇ
ਉਹ ਤਾਂ ਚੰਗਾ ਹੈ।
ਤਾਂ ਚੰਗਾ ਤੇ ਬਜ਼ੁਰਗ ਕਹਿੰਦੇ ਬਾਦਲ ਚੰਗਾ ਹੈ, ਕਦੇ ਕਹਿੰਦੇ ਮਤਲਬ ਕੋਈ ਕਹਿੰਦੇ ਆਪ ਚੰਗੀ ਹੈ ਤੁਹਾਨੂੰ ਕੀ ਲੱਗਦਾ ਬਾਈ?
ਹਾਂ।
ਇੱਧਰ ਆਮ ਵਾਲੇ ਚੰਗੇ ਆ ਜੀ।
ਆਹ ਵਾਲੇ ਕਿਉਂ ਚੰਗੇ ਲੱਗਦੇ ਨੌਜਵਾਨ ਤੁਸੀਂ ਚਲੋ ਇਹ ਤਾਂ ਲਾਈਟ ਪਿੱਛੇ ਕਹੀ ਜਾਂਦੇ ਆ।
ਆਮ ਵਾਲੇ ਜੀ।
ਤੁਸੀਂ ਦੱਸੋ ਕਾਹਤੋਂ ਕਹਿੰਦੇ ਹੋ ਅੱਛਾ
ਵਧੀਆ ਨੌਕਰੀਆਂ ਮਿਲ ਜਾਣਗੀਆਂ ਅਤੇ ਵਧੀਆ ਬਿਜਲੀ ਮਿਲਦੀ ਸਾਨੂੰ।
ਪਹਿਲਾਂ ਵਾਲੀ ਸਰਕਾਰਾਂ ਨੇ ਦਿੱਤੀਆਂ ਨੌਕਰੀਆਂ ਤਾਂ ਬਹੁਤ ਦਿੱਤੀਆਂ ਨਹੀਂ
ਨਹੀਂ ਜੀ ਪਹਿਲਾਂ ਵਾਲਿਆਂ ਨੇ ਨਹੀਂ ਦਿੱਤੀਆਂ ਨਾ ਪੈਸੇ ਲੈ ਕੇ।
ਪੰਡ ਪੈਸਿਆਂ ਦੀ ਲੈਂਦੇ ਪਹਿਲਾਂ, ਫੇਰ ਦਿੰਦੇ ਪੰਡ ਪੈਸਿਆਂ ਦੀ ਲੈ ਕੇ ਫੇਰ ਨੌਕਰੀ
ਹਾਂਜੀ ਕਿਵੇਂ ਜੀ
ਭੁੰਦੜ ਨੇ ਤਾਂ ਉਹਦੇ ਘਰ ਵਾਲੀ ਨੇ ਖਾ ਲਏ ਲੁੱਟ ਕੇ।
ਦਿੰਦੇ ਲਾਉਂਦੇ
ਕਿਵੇਂ ਜੀ?
ਭੁੰਦੜ ਨੇ ਤੇ ਪਹਿਲਾਂ ਪੈਸੇ ਕਿ- ਕਹਿੰਦੇ ਕਿ ਜਮਾ ਕਰਾ ਫੇਰ ਰੱਖਾਂਗੇ ਮੁਲਾਜ਼ਮ।
ਅੱਛਾ, ਪੈਸਿਆਂ 'ਚ ਨੌਕਰੀਆਂ ਮਿਲੀਆਂ ਪਹਿਲਾਂ
ਹਾਂ ਹਾਂ, ਤੇ ਹੁਣ ਫਰੀ ਨੇ ਜਿਹਦੇ ਨੰਬਰ ਹੈ।
ਵੀ ਪੰਡ ਬੰਨ ਕੇ ਪੱਲੀ ਚ ਉੱਥੇ ਸਿੱਟਿਆ ਉਹ ਬਸ ਕਮਰੇ 'ਚ ਕਮਰੇ 'ਚ ਬਾਦਲ ਦੇ ਘਰ ਵਾਲੀ ਕਹਿੰਦੀ ਹੁੰਦੀ।
ਕਿੱਥੇ ਕਿੱਥੇ ਅੱਛਾ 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 ਤੇ ਕੀ ਨਾਮ ਹੈ ਰਮਨਦੀਪ, ਨੌਜਵਾਨ ਹੋ ਤੁਸੀਂ, ਲਾਈਟ ਦੀ ਆਪਾਂ ਸਾਈਡ ਤੇ ਕਰਦੇ ਹਾਂ ਗੱਲ, ਇਹ ਮਤਲਬ ਬਜ਼ੁਰਗ ਕਹਿੰਦੇ ਲਾਈਟ ਚ- ਚੰਗੀ ਛੱਡੀ ਹੈ ਜਾਂ ਇਦਾਂ ਦਾ ਕੁਛ ਹੈ ਨਾ, ਤੁਸੀਂ ਦੱਸੋ ਵੀ ਨੌਜਵਾਨਾਂ ਦੇ ਲਈ ਸਰਕਾਰ ਨੇ ਕੀ ਕੀਤਾ ਹੈ ਜਿਹੜੀ ਹੁਣ ਚੱਲ ਰਹੀ ਹੈ?
ਅ, ਰਮਨਦੀਪ ਬਈ। ਵੀਰੇ, ਪਤਾ ਗੱਲ ਕੀ ਆ ਵੀ ਊਂ ਜਿੰਨਾ ਵੀ ਕੋਈ ਵੀ ਪਾਰਟੀ ਆ, ਅਸਲ ਤਾਂ ਜਿਹਦੀ ਕਮਾਨ ਆ ਮੰਨ ਕੇ ਚੱਲ ਵੀ ਦਿੱਲੀ ਚੱਲਦੀ ਹੈ, ਵੀ ਉਹ ਪੰਜਾਬ ਵਾਸਤੇ ਵੀ ਜਿਹੜਾ ਪੰਜਾਬ ਦੀ ਗੱਲ ਕਰਦਾ ਹੈ, ਉਹਨੂੰ ਦੱਬਣ ਵਾਸਤੇ ਠੀਕ ਹੈ। ਪਰ ਵੀ ਕੁਛ ਕੁ ਜਿੰਨੀਆਂ ਪਾਰਟੀਆਂ ਆਪਾਂ ਮੰਨ ਕੇ ਚੱਲ ਜਿਹਨੇ ਚੱਲੀਆਂ ਨੇ, ਜਿਹੜੀਆਂ ਇਹ ਤੋਂ ਪਹਿਲਾਂ ਪਾਰਟੀਆਂ ਨੇ ਉਹਨਾਂ ਨਾਲੋਂ ਵੀ ਵੀ ਆਮ ਆਦਮੀ ਪਾਰਟੀ ਠੀਕ ਰਹੀ ਹੈ।
ਅੱਛਾ ਅੱਛਾ।
ਹਾਂ, ਵੀ ਕਿਉਂ ਕਰਪਸ਼ਨ ਵੀ ਕੰਟਰੋਲ ਰਹੀ ਆ ਨਾ ਠੀਕ ਆ।
ਹੂੰ
ਹੁਣ ਜਿੰਨਾ ਕੁ ਮੰਨ ਕੇ ਪਿਛਲੀਆਂ ਪਾਰਟੀਆਂ ਨੇ ਗੰਦ ਪਾਇਆ ਹੈ, ਵੀ ਉਹ ਹੌਲੀ ਹੌਲੀ ਵੀ ਆਪਾਂ ਜੇ ਆਪਾਂ ਕਹਦੇ ਵੀ ਇੱਕੋ ਲਾਤ ਜਿਵੇਂ ਕੋਈ ਆਪਣੇ ਪਿੰਡ ਦਾ ਨਾ ਜਿਵੇਂ ਮੰਨ ਕੋਈ ਚੀਜ਼ ਵੀ ਹੈ ਵੀ ਜਿਹੜਾ ਮੰਨ ਲਿਆ 2 ਸਾਲ ਚ ਵੀ ਮੰਨ ਕੇ ਕੋਈ ਵੀ ਚੀਜ਼ ਪਈ ਆ, ਹੌਲੀ ਹੌਲੀ ਸਾਫ਼ ਹੁੰਦੀ ਆ।
ਹੂੰ ਹੂੰ ਮੁਫਤ ਚਾਹੀਦਾ ਜਾਂ ਰੁਜ਼ਗਾਰ?
ਨਾ ਰੁਜ਼ਗਾਰ।
ਹੈ
ਨਾ, ਜਦੋਂ ਆਪਾਂ ਮੁਫਤ ਵਾਲੀ ਚੀਜ਼ ਪਿੱਛੇ ਚੱਲ ਪਏ ਵੀ ਮੰਨ ਲਾ ਖਤਮ ਆ।
ਹੂੰ
ਕੋਈ ਚੀਜ਼ ਵੀ ਹੈ ਬਾਈ, ਕੋਈ ਚੀਜ਼ ਵੀ ਆ। ਹੁਣ ਮੰਨ ਕੇ ਚੱਲੋ ਜੇ ਮੇਰੀ ਮੰਨ ਕੇ ਚੱਲ ਵੀ 10000 ਰੁਪਿਆ ਇਨਕਮ ਹੈਗੀ ਆ ਹਨਾ, 10000 ਰੁਪਿਆ ਬਈ ਮੈਂ ਆਟਾ ਹੀ ਲੈ ਸਕਦਾ 20 ਰੁਪਏ ਕਿਲੋ।
ਅੱਛਾ। ਠੀਕ ਹੈ।
ਜਿੰਨਾ ਚਿਰ ਆਪਾਂ ਮੁਫਤ ਪਿੱਛੇ ਨਹੀਂ ਜਾਣੋਂ ਹਟਦੇ, ਉਹਨਾਂ ਚਿਰ ਆਪਣੇ ਦੇਸ਼ ਦੀ ਤਰੱਕੀ ਨਹੀਂ ਹੁੰਦੀ ਕੋਈ ਚੀਜ਼ ਵੀ।
ਹਜੇ ਵੀ ਲੋਕ ਕਹਿੰਦੇ ਵੀ ਮੁਫਤ ਤਾਂ ਚਾਹੀਦਾ।
ਨਾ ਬਾਈ, ਮੁਫਤ ਦਾ ਯਾਰ ਨਹੀਂ ਚਾਹੀਦਾ। ਆਪਾਂ ਮੈਂ ਕਹਿਣਾ ਜਿਵੇਂ ਆਪਾਂ ਮੰਨਦੇ ਆ
ਜਨਤਾ ਖਰਾਬ ਹੋਈ ਜਾਂਦੀ ਆ ਮੁਫਤ
ਅੱਛਾ ਹਾਂਜੀ।
ਹਾਂ।
ਜਨਤਾ ਨਾਲ ਜਨਤਾ ਖਰਾਬ ਹੋਈ ਜਾਂਦੀ ਆ ਮੁਫਤ ਨਾਲ।
ਅੱਛਾ।
ਹਾਂ।
ਅੱਛਾ ਬਜ਼ੁਰਗੋ, ਤੁਸੀਂ ਦੱਸੋ ਵੀ ਜੇ ਆਪਾਂ ਗੱਲ ਕਰਦੇ ਹਾਂ ਮੋਦੀ ਦੀ, ਮੋਦੀ ਕਹਿੰਦਾ ਵੀ 400 ਤੋਂ ਪਾਰ ਕਰਾਂਗੇ, ਹੈਗਾ ਪੰਜਾਬ 'ਚ ਕੁਛ?
ਕੀ ਕਹਿ ਸਕਦੇ ਆ, ਉਹਨੂੰ ਤਾਂ ਉਹਦਾ ਹਰੇਕ ਹੀ ਵਿਰੋਧ ਕਰੀ ਜਾਂਦੇ ਨੇ ਮੋਦੀ ਨੂੰ ਤਾਂ ਮੁਸ਼ਕਲ ਆ।
ਹੈ ਅੱਛਾ।
ਸਭ ਉਹਨੇ ਕੰਮ ਕੋਈ ਚੰਗਾ ਕਰੀ ਨਹੀਂ।
ਤੇ ਅ, ਜੇ ਆਪਾਂ ਗੱਲ ਕਰਦੇ ਹਾਂ ਅ, ਕਾਂਗਰਸੀਆਂ ਦੀ, ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਤਾਂ ਕਿਵੇਂ ਦੇਖਦੇ ਹੋ ਕੰਮ ਉਹਨਾਂ ਦਾ ਅੱਛਾ।
ਨਹੀਂ ਕਾਂਗਰਸ ਦੀ ਫੇਰ ਵੀ ਠੀਕ ਸੀ। ਹਾਂ, ਇਹਦੇ ਨਾਲੋਂ ਠੀਕ ਸੀ ਕਾਂਗਰਸ।
ਤੇ ਅਕਾਲੀ ਦਲ?
ਅਕਾਲੀ ਦਲ ਤਾਂ ਯਾਰ ਅਸੀਂ ਤਾਂ ਗਿਣਦੀ ਨਹੀਂ ਉਹਨੂੰ ਵੀ ਚੰਗੀ ਆ ਨਾ, ਖਾ ਗਈ ਪੰਜਾਬ ਨੂੰ ਲੁੱਟ ਕੇ ਅਕਾਲੀ ਦਲ।
ਕਿਉਂ ਉਹ ਤਾਂ ਕਹਿੰਦੇ ਪੰਜਾਬ ਆਮ ਆਦਮੀ ਨੇ ਲੁੱਟਿਆ।
ਨਹੀਂ ਲੁੱਟਿਆ, ਨਹੀਂ ਲੁੱਟਿਆ ਸੀ ਅਸੀਂ ਤਾਂ ਕਹਿੰਦੇ ਨਹੀਂ ਨਹੀਂ ਲੁੱਟਿਆ।
ਹਾਂਜੀ। ਅੱਛਾ।
ਹਾਂ, ਹੁਣ ਉਹਦੇ ਗੱਲ ਜ਼ਿਮੀਦਾਰ ਲਾਈਟ ਤੂੰ ਕਹਿੰਦਾ ਲਾਈਟ ਜ਼ਿਮੀਦਾਰ ਦਾ ਪੁੱਤ ਰਾਤ ਨੂੰ ਨਹੀਂ ਗਿਆ, ਦਿਨੇ ਪਾਣੀ ਲਾਉਣਾ, ਰਾਤ ਨੂੰ ਕਿਤੇ ਉੱਠਣਾ, ਉਹ ਮਸਾ ਮਤਲਬ 5-4 ਘੰਟੇ ਲਾਈਟ ਦਿੰਦੇ, ਸਾਰੀ ਰਾਤ ਤੁਰੇ ਫਿਰਦੇ, ਡੀਜ਼ਲਾਂ ਦੇ ਢੋਲ ਮ- ਮੱਚ ਜਾਂਦੇ।
ਹੂੰ ਹੂੰ ਹੂੰ
ਹੁਣ ਪਾਈਆ ਤੇਲ ਨਹੀਂ ਮੱਚਾ, ਸੀਜ਼ਨ ਦੇ ਟਾਈਮ 'ਚ ਵੀ ਨਹੀਂ ਚੌਲ ਲਾਉਣ ਮੁੱਕੇ ਵੀ ਨਹੀਂ ਮੱਚਾ।
ਲੋਕ ਸਿਆਣੇ ਤਾਂ ਹੋਏ ਪਹਿਲਾਂ ਨਾਲੋਂ।
ਸਿਆਣੇ ਤਾਂ ਹੈ ਅੱਗੇ ਨੂੰ ਹਾਂ, ਫੇਰ ਹੀ ਬਦਲਾ ਜੇ ਸਿਆਣੇ ਜੀ ਬਦਲਾਅ ਕਰਿਆ।
ਹੂੰ ਹੂੰ ਲਾਰਿਆਂ 'ਚ ਹੁਣ ਆਉਣਗੇ ਲੋਕ?
ਹਾਂ ਲਾਰਾ ਹੁਣ ਨਹੀਂ, ਹੁਣ ਲੋਕ ਸਿਆਣੇ ਹੋ ਗਏ, ਹੁਣ ਨਹੀਂ ਲਾਰਾ।
ਅੱਛਾ, ਪਹਿਲਾਂ ਕੀ ਕੀ ਗੱਲਾਂ ਹੁੰਦੀਆਂ ਸੀ ਪਹਿਲਾਂ ਦੱਸਿਓ
ਪਹਿਲਾਂ ਤਾਂ ਹੁਣ ਕਿਹੜੇ ਕਾਲੀ ਸੀ, ਮਤਲਬ ਪੰਥ ਮੰਗਰੀ ਵੋਟ ਪਾਈ ਗਏ ਨੇ।
ਹਾਂਜੀ।
ਲੋਕ ਪੰਥ ਮੰਗਰੀ ਭੋਲੇ ਸੀ।
ਅੱਛਾ।
ਇਹ ਬਾਬੇ ਨਾਨਕ ਦੀ ਤੱਕੜੀ ਵਾਲਾ ਦੱਸ ਐਂ ਜੇ ਆਖੇ ਕਾਲੀ ਦੀ ਸਰਕਾਰ ਨਹੀਂ ਆਉਂਦੀ ਦੁਬਾਰੇ।
ਹੂੰ ਅੱਛਾ।
ਲੋਕ ਸਿਆਣੇ ਹੋ ਗਏ।
ਇਹ ਤਾਂ ਕਹਿੰਦੇ ਵੀ ਐਤਵਾਰ ਅਸੀਂ 13 ਦੀਆਂ 13 ਸੀਟਾਂ।
ਕੌਣ ਕਹਿੰਦੇ? ਮੁਸ਼ਕਲ ਆ ਆਰਾਮ ਨਾ ਨਾ ਨਹੀਂ ਆਈ ਆਉਂਦੀਆਂ ਨਹੀਂ
ਹਾਂਜੀ। ਅੱਛਾ ਕਾਂਗਰਸ ਦੀਆਂ ਕਿੰਨੀਆਂ ਸੀਟਾਂ ਗਿਣਦੇ ਹੋ?
ਕਾਂਗਰਸ ਦੀ ਵੀ ਮੇਰਾ ਤਾਂ ਏਡੀ ਵਾਲਾ ਵੀ ਇੱਕ ਦੋ ਹੀ ਨੇ।
ਅੱਛਾ।
ਹਾਂ
ਤੇ ਅ, ਭਾਜਪਾ ਤੇ ਅਕਾਲੀ ਅੱਡ ਅੱਡ ਲੜ ਰਹੇ ਆ ਇਸ ਵਾਰ ਹਾਂਜੀ।
ਅੱਡ ਅੱਡ ਤਾਂ ਜ਼ੀਰੋ ਨੇ ਫਿਰ। ਜ਼ੀਰੋ ਨੇ।
ਅੱਛਾ।
ਅੱਜ ਵਾਲੀ ਗੱਲ ਲਿਖ ਕੇ ਲੈ ਲਓ।
ਅੱਛਾ
ਹਾਂ।
ਇੰਨਾ ਕਿਉਂ ਮਨ ਤੋਂ ਉਤਰ ਗਏ ਸਾਰੀਆਂ ਪਾਰਟੀਆਂ ਵੀ ਆਮ ਆਦਮੀ ਕਿਉਂ ਚੰਗੀ ਹੋ ਗਈ ਫਿਰ?
ਆਮ ਆਦਮੀ ਕੰਮ ਚੰਗੇ ਕਰ ਰਹੀ ਆ ਇਹਨਾਂ ਨੇ ਵਾਅਦਾ ਕਰੇ ਕਰੀ ਜੀ, ਕੰਮ ਕਰੀ ਜਾਂਦੇ ਚੰਗੇ।
ਹੂੰ
ਅੱਗੇ ਤੂੰ ਲਾ ਲਾ ਮਤਲਬ ਪੋਸਟਾਂ ਕੱਢ, ਇੱਕ ਭਰਤੀ ਕੱਢ ਦੇ ਲਾਸਟ ਕਿਤੇ ਜਾਂਦੇ ਉਹ ਵੀ ਲਮਕਾ ਜਾਂਦੇ।
ਹੂੰ ਹੂੰ ਹੂੰ
ਤੇ ਇਹ ਕਹੇ ਜਿਹਾ ਕਹਿੰਦਾ ਵੀ ਮਤਲਬ ਮ- ਬੱਚਾ ਮਿਹਨਤ ਕਰੂ, ਪੜ੍ਹਾਈ ਕਰੂ, ਉਹੀ ਨੌਕਰੀ ਦੇਊ ਤੇ ਮਤਲਬ ਪੜ੍ਹਾਈ ਤੌਰ ਤੇ, ਨੰਬਰਾਂ ਤੌਰ ਤੇ।
ਹੂੰ ਅੱਛਾ ਬਜ਼ੁਰਗੋ, ਆਪਾਂ ਪੰਜਾਬ ਦੀ ਸ਼ਾਂਤੀ ਦੀ ਗੱਲ ਕਰਦੇ ਹਾਂ, ਅਮਨ ਸ਼ਾਂਤੀ ਦੀ ਗੱਲ ਕਰਦੇ ਹਾਂ ਵੀ ਚਲੋ ਠੀਕ ਹੈ, ਤੁਸੀਂ ਕਿਹਾ ਵੀ ਲਾਈਟ ਵੀ ਦਿੱਤੀ ਹੈ, ਸਹੂਲਤਾਂ ਵੀ ਦਿੱਤੀਆਂ, ਪਰ ਦਿਨ ਦਿਹਾੜੇ ਕਤਲ ਹੋਏ ਨੇ ਇ- ਇਸ ਸਰਕਾਰ ਦੇ ਵਿੱਚ, ਤੇ ਕਿਵੇਂ ਕਿਵੇਂ ਦੇਖਦੇ ਹੋ ਉਹਨਾਂ ਚੀਜ਼ਾਂ ਨੂੰ?
ਕਤਲ ਯਾਰ ਕੀ ਕਹਿ ਸਕਦੇ ਆ ਯਾਰ, ਲਾਗ ਕਤਲ ਹੋ ਜਾਂਦੇ ਨੇ ਐਵੇਂ ਉਹੀ ਗੱਲ। ਇਹ ਮਤਲਬ ਆਹ ਦੂਜੇ ਲੀਡਰ ਪੁਰਾਣੇ ਕਾਂਗਰਸ ਦੇ ਅਕਾਲੀਆਂ ਨੂੰ ਭੰਡਣ ਦੇ ਮਾਰੇ ਕਹੀ ਜਾਂਦੇ ਨੇ, ਇਹਨਾਂ ਇਹਨਾਂ ਨੇ ਕਿ ਆਪ ਕਰਾਤੇ।
ਹੂੰ।
ਸਿਰਫ ਭੰਡ ਰਹੇ ਆ ਇਹਨਾਂ ਨੂੰ ਜਿਹੜੇ ਵੀ
ਨਹੀਂ ਗ- ਗੈਂਗਸਟਰਵਾਦ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਹੁਣ?
ਕਹਿੰਦਾ ਕਸਟਰਵਾਦ ਵੀ ਚੱਲ ਤਾਂ ਰਹੀ ਆ, ਪਰ ਇਸ ਗੱਲ ਨੂੰ ਨੌ ਤਾਂ ਇਹਨਾਂ ਨੂੰ ਉਤਰੀ ਜਾਂਦਾ, ਇਹ ਤਾਂ ਹੁਣ ਚੱਲੀ ਜਾਂਦਾ, ਮਾਰ ਮਰਾਈ ਤਾਂ ਚੱਲੀ ਜਾਂਦੀ ਆ, ਇੱਕ ਦੂਜੇ ਸਰਕਾਰਾਂ ਨੂੰ ਦੂਜੇ ਨੇ ਦੂਜੇ ਨੇ ਨਿ- ਨਿੰਦਣਾ ਹੀ ਆ।
ਅੱਛਾ ਬਜ਼ੁਰਗੋ, ਤੁਸੀਂ ਦੱਸੋ ਵੀ ਪੰਜਾਬ 'ਚ ਸ਼ਾਂਤੀ ਪਹਿਲਾਂ ਨਾਲੋਂ ਘਟੀ ਹੈ ਜਾਂ ਵਧੀ ਹੈ?
ਸ਼ਾਂਤੀ ਦਾ ਉਹ ਜਿਹਾ ਕੁਛ ਹੀ
ਘਟੀ ਹੈ।
ਹਾਂਜੀ।
ਘਟੀ ਹੈ।
ਗ- ਮਤਲਬ ਗੈਂਗਸਟਰਵਾਦ ਨੂੰ ਕਿਵੇਂ ਦੇਖਦੇ ਹੋ? ਸਾਰੀਆਂ ਪਾਰਟੀਆਂ ਕਹਿੰਦੀਆਂ ਨਸ਼ਾ ਤੇ ਗੈਂਗਸਟਰਵਾਦ।
ਇਹ ਤਾਂ ਪਹਿਲਾਂ ਤੋਂ ਹੈ ਜੀ।
ਇਹ ਤਾਂ ਪਹਿਲਾਂ ਤੋਂ ਚੱਲੀ
ਇਹ ਤਾਂ ਪਹਿਲਾਂ ਤੋਂ ਹੀ ਚੱਲੀ ਜਾਂਦਾ।
ਨਸ਼ਾ ਘਟਿਆ ਹੈ?
ਨਸ਼ਾ ਨਾ ਘਟਿਆ ਨਾ ਵਧਿਆ।
ਅੱਛਾ ਜੀ, ਤੁਸੀਂ ਦੱਸੋ ਬਜ਼ੁਰਗੋ, ਨਸ਼ਾ
ਨਸ਼ਾ ਨਾ ਵਧਿਆ ਨਾ ਘਟਿਆ, ਉੱਥੇ ਹੀ ਹੈ।
ਹਾਂਜੀ।
ਨਸ਼ਾ ਨਾ ਵਧਿਆ ਨਾ ਘਟਿਆ।
ਅੱਛਾ, ਕਿਹੜੀ ਪਾ- ਕਿਹੜੀ ਪਾਰਟੀ ਦੇ ਕੰਮ ਵਧੀਆ ਸਮਝਦੇ ਹੋ ਤੁਸੀਂ
ਹੈਗਾ ਨਸ਼ਾ। ਕੰਮ ਤਾਂ ਇਸੇ ਵਾਰ ਦੀ ਵੀ ਚੰਗੀ, ਉਹ ਜਿਹੜੀ ਪਹਿਲਾਂ ਕਰੀ ਸੀ ਉਹ ਗਦਾਰ ਹੋ ਗਈ, ਉਹ ਵੀ ਚੰਗੀ ਸੀਗੀ।
ਕਿਹੜੀ?
ਕਾਂਗਰਸ।
ਅੱਛਾ।
ਉਹ ਡਰਦੇ ਉੱਡ ਗਏ ਦੂਜੀ ਪਾਰਟੀ।
ਕਾਂਗਰਸ ਕਿਹੜੀ ਗੱਲੋਂ ਗਦਾਰ ਹੋਈ?
ਹੈ?
ਕਿਹੜੀ ਗੱਲੋਂ?
ਗਦਾਰ ਜਦੋਂ ਪਹਿਲਾਂ ਘਪਲੇ ਕਰੇ ਸੀਗੇ ਘਪਲਿਆਂ ਦਾ ਡਰਦਾ ਇਹ ਇੱਕ ਦੂਜੇ ਦੇ ਵਿਰੋਧੀ ਹਰੇਕ ਹੀ ਹੈ ਜੜਦਾ ਹਰੇਕ ਨੂੰ ਪਤਾ ਹੈ ਹੈ ਉਹਨਾਂ ਨੂੰ ਪਤਾ ਵੀ ਅੰਦਰ ਸਿੱਟੂਗਾ ਉਹ ਉੱਡ ਕੇ ਭਾਜਪਾ 'ਚ।
ਹੂੰ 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 ਅੱਛਾ ਅੱਛਾ, ਤੇ ਜੇ ਆਪਾਂ ਆਮ ਆਦਮੀ ਪਾਰਟੀ ਤੁਸੀਂ ਕਹਿੰਦੇ ਹੋ ਸਹੀ ਹੈ ਹਨਾ, ਕੇਜਰੀਵਾਲ ਜੇਲ੍ਹ 'ਚ ਹੈ, ਫਿਰ ਉਹਦਾ ਕਿਵੇਂ ਦੇਖਦੇ ਹੋ ਤੁਸੀਂ?
ਤੇ ਹੁਣ ਕਿਹੜਾ ਤੁੱਤੇ ਤੁੱਤੇ ਹੋ ਗਏ। ਹੂੰ।
ਉਹਨਾਂ ਤੇ ਵੀ ਆਰੋਪ ਲੱਗਦੇ ਆ
ਨਹੀਂ ਨਹੀਂ ਰੋਗ ਤਾਂ ਸਾਰੇ ਹੀ ਲਾਉਂਦਾ ਜਿਹੜੇ ਬੰਦੇ ਦਾ ਰਾਜ ਹੋਵੇ ਨਾ ਉਹ ਦੂਜੇ ਨੂੰ ਦਬਾਉਂਦਾ ਹੀ ਹੁੰਦਾ ਹੈ।
ਹੂੰ ਠੀਕ ਹੈ
ਘਪਲੇ ਪਹਿਲਾਂ ਸਾਰੇ ਹੀ ਕਰਦੇ ਨੇ ਸਰਕਾਰ ਕੋਈ ਆਈ ਜਾਵੇ ਕੋਈ ਇਹੋ ਜਿਹਾ ਨਹੀਂ ਜਿਹੜਾ ਜਮਾਂ ਸੱਚਾ ਸੁੱਚਾ ਨਾ ਭਾਜਪਾ ਹੈਗਾ।
ਬਿਲਕੁਲ ਅੱਛਾ ਬਜ਼ੁਰਗੋ ਸਿਆਣੇ ਤਾਂ ਹੋ ਗਏ ਫਿਰ ਇਸ ਵਾਰ ਸਾਰੇ ਹੈ ਜੀ ਪਿੰਡ ਪਿੰਡ ਪੂਰਾ ਸਿਆਣਾ ਹੈ।
ਜਮਾ ਜਮਾ ਪੂਰੇ ਸਿਆਣੇ ਜੱਜ ਕੇ ਪੂਰਾ।
ਅੱਛਾ, ਪਿੰਡ 'ਚ ਕੰਮ ਕੁੰਮ ਹੋਏ ਆ ਪੂਰੇ?
ਕੰਮ ਬਹੁਤ ਹੋਏ ਨੇ ਸਾਡੇ ਵਧੀਆ ਸਟੇਡੀਅਮ ਬਣਾਇਆ ਬਹੁਤ, 15 20 ਲੱਖ ਰੁਪਇਆ ਲਾ ਕੇ ਉੱਤੇ।
ਹੈ ਜੀ। ਅੱਛਾ ਐਤਕੀ ਗੱਲਾਂ 'ਚ ਤਾਂ ਨਹੀਂ ਆਉਂਦੇ ਫਿਰ?
ਹਾਂ। ਆਹ ਵਾਟਰ ਕੂਲਰ ਲਵਾ ਰਹੇ ਉਰੇ।
ਐਤਕੀ ਗੱਲਾਂ 'ਚ ਤਾਂ ਨਹੀਂ ਆਉਂਦੇ ਲੋਕ?
ਨਹੀਂ ਆਉਂਦੇ, ਗੱਲਾਂ 'ਚ ਤਾਂ ਉਦੋਂ ਦੀ ਗਿੱਜ ਕੇ ਸਿੱਕ ਗਏ ਦਿੱਲੀ ਵੇਲੇ ਦੇ।
ਹੈ ਅੱਛਾ ਮੈਨੂੰ ਐ ਦੱਸੋ, ਮੁਫਤ ਚਾਹੀਦਾ ਕਿ ਰੁਜ਼ਗਾਰ?
ਹੈਂ?
ਰੁਜ਼ਗਾਰ ਚਾਹੀਦਾ ਕਿ ਮੁਫਤ ਚਾਹੀਦਾ ਸਾਰਾ ਕੁਝ?
ਰੁਜ਼ਗਾਰ ਚਾਹੀਦਾ।
ਹੈ?
ਰੁਜ਼ਗਾਰ।
ਮੁਫਤ ਤਾਂ ਨਹੀਂ ਚਾਹੀਦਾ?
ਨਾ ਇਹਦਾ ਹੁਣ ਨਹੀਂ ਮੈਂ ਬੋਲਦਾ ਬਾਦਲ ਕੇ
ਹੈ ਨਹੀਂ, ਆਪਾਂ ਨੂੰ ਤਾਂ ਬੋਲਿਆ ਨਹੀਂ ਜਾਂਦਾ।
ਫ੍ਰੀ ਜੀ
ਬਾਰੇ
ਫਰੀ ਹੋਣਾ ਨਹੀਂ ਚਾਹੀਦਾ।
ਹੈ ਵੀ ਕੰਮ ਕਰੇ ਬੰਦਾ ਆਪ ਹੀ ਕਮਾ ਲੂ
ਫਰੀ ਹੋਣਾ ਨਹੀਂ ਚਾਹੀਦਾ ਰੁਜ਼ਗਾਰ।
ਹਾਂ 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 ਆ ਮੈਂਬਰ ਆ ਗਿਆ।
ਹੈ ਜੀ ਤਾਂ ਬਾਈ ਤੁਸੀਂ ਵੀ ਸੁਣਿਆ, ਪਿੰਡ ਭੈਣੀ ਬਾਘੇ ਖੜੇ ਆ, ਲੋਕਾਂ ਨੇ ਆਪਣੀ ਰਾਏ ਦਿੱਤੀ ਹੈ। ਉਹ ਰਾਏ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਮੈਂਟਾਂ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਰਕਾਰਾਂ ਤੱਕ ਪਹੁੰਚਾਇਓ, ਕਿਉਂਕਿ ਕੁਛ ਨਾ ਕੁਛ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸਰਕਾਰ ਦੀਆਂ ਕੁਛ ਨਾਕਾਮੀਆਂ ਨੇ ਜਿਹੜੀਆਂ ਉਹ ਸਾਹਮਣੇ ਆ ਜਾਂਦੀਆਂ। ਲੋਕਾਂ ਨੇ ਦੱਸੀਆਂ, ਆਪਣੇ ਆਪ ਆਪਦੇ ਵਿਚਾਰ ਨੇ ਜਿਹੜੇ ਉਹ ਤੁਹਾਡੇ ਸਾਹਮਣੇ ਰੱਖੇ ਆ। ਮਿਲਦੇ ਇੱਕ ਨਵੀਂ ਸਾਥ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।